ਇਸ ਘਟਨਾ ਬਾਰੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੀ। ਜੋ ਵੀ ਪਿਛਲੇ ਦਿਨੀ ਦੋ ਚਾਰ ਦਿਨ ਪਹਿਲਾਂ ਇਸ ਬੁੱਤ ਦਾ ਉਦਘਾਟਨ ਸਾਡੇ ਮੰਤਰੀ ਸਾਹਿਬਾਨਾਂ ਵੱਲੋਂ ਕੀਤਾ ਗਿਆ ਸੀ, ਬੜੀ ਧੂਮਧਾਮ ਨਾਲ ਸਾਡੇ ਕੰਬੋਜ ਸਮਾਜ ਵੱਲੋਂ ਕੀਤਾ ਗਿਆ ਸੀਗਾ, ਤੇ ਅੱਜ ਇਹ ਘਟਨਾ ਸੁਣ ਕੇ ਬੜਾ ਹੀ ਦੁੱਖ ਪਹੁੰਚਿਆ। ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਜੋ ਵੀ ਇਹ ਮੰਦਭਾਗੀ ਘਟਨਾ ਹੋਈ ਹੈ, ਸਾਨੂੰ ਬਹੁਤ ਦੁੱਖ ਪਹੁੰਚਿਆ ਜੀ ਇਸ ਦਾ।
ਕਰੋੜਾਂ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਸ਼ਹੀਦ ਊਧਮ ਸਿੰਘ ਜੀ ਦਾ ਚੌਂਕ, ਜਿਹੜਾ ਅਬੋਹਰ ਦੇ ਵਿੱਚ ਹੁਣੇ ਹੀ, ਜਿਹਦਾ ਦੋ ਤਿੰਨ ਦਿਨ ਪਹਿਲੇ ਹੀ ਮਹੂਰਤ ਹੋਇਆ ਸੀਗਾ, ਕੋਈ ਕਿਸੇ ਗਲਤ ਬੰਦਿਆਂ ਨੇ ਉਹਨਾਂ ਦੀ ਪਿਸਤੌਲ ਨੂੰ ਖੋਹ ਕੇ ਲੈ ਕੇ ਗਏ ਨੇ। ਇਹ ਸਾਡੇ ਸ਼ਹਿਰ ਵਾਸਤੇ ਬੜੀ ਮੰਦਭਾਗੀ ਘਟਨਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਇਹ ਕਾਰਾ ਬਹੁਤ ਨਿੰਦਣਯੋਗ ਹੈ। ਸਾਡੇ ਜਿਨ੍ਹਾਂ ਦੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਆਜ਼ਾਦੀ ਦਵਾਈ, ਅਸੀਂ ਠੰਡੀ ਛਾਂ ਮਾਣ ਰਹੇ ਹਾਂ, ਤੇ ਉਸ ਕੁਰਬਾਨੀ ਦੇਣ ਵਾਲੇ ਐਡੇ ਵੱਡੇ ਸ਼ਹੀਦ ਨਾਲ ਇਹ ਕਾਰਾ, ਸ਼ਹੀਦ ਦੇ ਬੁੱਤ ਨਾਲ ਇਹ ਕਾਰਾ ਹੋਇਆ ਹੋਵੇ ਤੇ ਸਾਡੀ ਕੀ ਇਹਦੇ ਵਿੱਚ ਹਿਫਾਜ਼ਤ ਹੋ ਸਕਦੀ ਹੈ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੁਲਿਸ ਨੂੰ ਪੂਰਾ ਪਾਵਰਾਂ ਦੇ ਕੇ ਤੇ ਇਸ ਗਲਤ ਅਨਸਰ ਨੂੰ ਫੜਿਆ ਜਾਵੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਇਸ ਸ਼ਹੀਦ ਦੇ ਬੁੱਤ ਦਾ ਸਤਿਕਾਰ ਹੋਵੇ।
ਸੈਰ ਕਰਨ ਨਿਕਲਿਆ ਜੀ, ਦੇਖਿਆ ਸ਼ਹੀਦ ਊਧਮ ਸਿੰਘ ਦੀ ਅ, ਮੂਰਤੀ ਤੇ ਪਿਸਤੌਲ ਗਾਇਬ ਹੈ ਜੀ। ਇਹ ਬਹੁਤ ਮਾੜੀ ਘਟਨਾ ਹੈ ਜੀ। ਸਾਨੂੰ ਇਸ ਚੀਜ਼ ਦਾ ਬਹੁਤ ਅਫਸੋਸ ਹੈ। ਇਹਦੀ ਸ਼ਰਾਰਤੀ ਤੱਤਾਂ ਤੇ ਨਕੇਲ ਪਾਉਣੀ ਚਾਹੀਦੀ ਹੈ।
ਸਰ, ਇਹ ਕਦੋਂ ਪਤਾ ਲੱਗਿਆ ਤੁਹਾਨੂੰ ਇਹ?
ਇਹ ਸਵੇਰੇ ਜੀ, ਹੁਣ ਆਏ ਕੰਮ ਤੋਂ ਤਾਂ ਪਤਾ ਲੱਗਿਆ ਸਰ।
ਅੱਛਾ ਜੀ, ਕੀ ਕੁਝ ਹੋਇਆ ਸੀਗਾ ਇੱਥੇ? ਕੁਝ ਪਤਾ ਲੱਗਿਆ? ਪੱਥਰ ਪੁੱਥਰ ਵੀ ਸੁੱਟੇ ਹੋਏ ਜਾਂ ਕੁਝ?
ਇਹ ਸਰ, ਕਿਸੇ ਨੇ ਪੱਥਰ ਮਾਰ ਕੇ ਹੱਥ ਤੋੜਿਆ ਹੈ।
ਅੱਛਾ ਜੀ, ਰਾ- ਰਾਤ ਨੂੰ ਸੀਗੇ?
ਇਹ ਪੰਜ ਵਜੇ ਕੱਲ ਵੇਖਿਆ ਜੀ, ਅਸੀਂ ਕੰਮ ਤੋਂ ਆ ਰਹੇ ਸੀਗੇ, ਉਦੋਂ ਵੇਖਿਆ ਸੀ, ਹੈਗਾ ਸੀਗਾ ਹੱਥ।
ਹਾਂ। ਠੀਕ ਹੈ।
ਹੁਣ ਨਹੀਂਗਾ ਜੀ।
ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਨਾਲ ਜਿਹਨੇ ਵੀ ਇਹ ਕੰਮ ਕੀਤਾ, ਜਿਹੜਾ ਵੀ ਇਹਨਾਂ ਡੈਮੇਜ ਕਰਕੇ ਗਿਆ, ਬਹੁਤ ਮੰਦਭਾਗੀ ਘਟਨਾ ਹੈ। ਸਾਰਿਆਂ ਦੇ ਦਿਲਾਂ 'ਚ ਬੜਾ ਰੋਸ ਹੈ, ਬੜਾ ਦੁੱਖ ਹੈ। ਤੇ ਅਸੀਂ ਮੈਂ ਐਸਐਸਪੀ ਨਾਲ ਵੀ, ਹੋਰ ਸਾਰੇ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ। ਜਿਹਨੇ ਵੀ ਕੀਤਾ ਉਹ ਲੁੱਕ ਨਹੀਂ ਸਕਦਾ, ਉਹਨੂੰ ਫੜ ਕੇ ਉਹਦੇ ਤੇ ਕੇਸ ਚੱਲੂਗਾ, ਸਾਰਾ ਕੁਝ ਚੱਲੂਗਾ, ਕਿਉਂਕਿ ਇਹ ਸਾਰੇ ਦੇਸ਼ ਦਾ ਇੱਕ ਸ਼ਹੀਦ ਹੈ। ਯਾਰ, ਕਮਾਲ ਹੋ ਗਈ ਵੀ ਸ਼ਹੀਦਾਂ ਨੂੰ ਵੀ ਕੋਈ ਨਹੀਂ ਛੱਡਦਾ। ਹਲੇ ਤਾਂ ਹੁਣ ਤਾਂ ਉਦਘਾਟਨ ਕੀਤਾ, ਹਲੇ ਪਰਸੋਂ ਤਾਂ ਕੀਤਾ, ਤੇ ਅੱਜ ਇਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਬੜੀ ਮੰਦਭਾਗੀ ਘਟਨਾ, ਬੜੀ ਸਾਰੇ ਜਣੇ ਨਿੰਦਾ ਕਰਦੇ ਤੇ ਸਾਰਿਆਂ ਦੇ ਦਿਲਾਂ 'ਚ ਦੁੱਖ ਬਹੁਤ ਹੈ ਇਸ ਘਟਨਾ।
ਪਹਿਲਾਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਬੋਲਣ ਤੋਂ ਹੀ ਅਸਮਰਥ ਹੋ ਰਹੇ ਹਾਂ, ਕਿਉਂਕਿ ਜਿਨ੍ਹਾਂ ਸ਼ਹੀਦਾਂ ਨੇ ਸਾਨੂੰ ਜਿਉਣਾ ਸਿਖਾਇਆ, ਸਾਨੂੰ ਇਸ ਸਮਾਜ ਦੇ ਵਿੱਚ ਉਹ ਦਿਖਾਇਆ ਕਿ ਅਸੀਂ ਅੱਗੇ ਕੀ ਲੈ ਕੇ ਜਾਣਾ ਹੈ। ਉਹ ਸ਼ਹੀਦ ਦੇ ਨਾਲ ਅੱਜ ਕਿਸੇ ਗਲਤ ਅਨਸਰ ਨੇ ਜੋ ਕੀਤਾ, ਮੰਦਭਾਗੀ ਗੱਲ ਹੈ, ਖਾਸ ਕਰਕੇ ਅਬੋਹਰ ਵਾਸੀਆਂ ਲਈ, ਸਾਰੇ ਪੰਜਾਬ ਲਈ, ਹਿੰਦੁਸਤਾਨ ਲਈ, ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹੀ ਸਾਡੀ ਮੰਗ ਹੈ ਔਰ ਇਸ ਮੰਗ ਇਹੀ ਰੱਖਾਂਗੇ ਕਿ ਗਲਤ ਕਿਸੇ ਤਰ੍ਹਾਂ ਦਾ ਕੋਈ ਪ੍ਰਚਾਰ ਨਾ ਕੀਤਾ ਜਾਵੇ। Punjab ਵਿੱਚ ਅਮਨ ਸ਼ਾਂਤੀ ਔਰ ਅਬੋਹਰ ਦੇ ਵਿੱਚ ਖਾਸ ਕਰਕੇ ਅਮਨ ਸ਼ਾਂਤੀ ਦਾ ਮੈਂ ਸੰਦੇਸ਼ ਦੇਵਾਂਗਾ। ਜਿਹੜੇ ਗਲਤ ਅਨਸਰ ਨੇ ਇਹ ਕੰਮ ਕੀਤਾ, ਉਹ ਅਸ਼ਾਂਤੀ ਫੈਲਾਉਣ ਵਿੱਚ ਵੀ ਕਾਮਯਾਬ ਨਹੀਂ ਅਸੀਂ ਹੋਣ ਦਿਆਂਗੇ ਔਰ ਇਸ ਦਾ ਅਸੀਂ ਬੇਨਤੀ ਕਰਾਂਗੇ ਸਾਰੇ ਸਮਾਜ ਨੂੰ ਕਿ ਕਿਸੇ ਤਰ੍ਹਾਂ ਦਾ ਕੋਈ ਹਰਕਤ ਨਾ ਕੀਤੀ ਜਾਵੇ। ਇਹੀ ਸਾਡੀ ਬੇਨਤੀ ਹੈ ਜੀ।
ਜੀ, ਜਿਹੜਾ ਅੱਜ ਇਹ ਕੰਮ ਹੋਇਆ, ਬਹੁਤ ਗਲਤ ਕੰਮ ਹੋਇਆ। ਇਹ ਸ਼ਹਿਰ ਊਧਮ ਸਿੰਘ ਜੀ ਦਾ ਹੱਥ ਨਹੀਂ ਤੋੜਿਆ ਗਿਆ, ਸ਼ਹਿਰ ਦਾ ਹੱਥ ਤੋੜਿਆ ਗਿਆ। ਤੇ ਇਹ ਕੋਈ ਨਸ਼ੇੜੀ ਦਾ ਕੰਮ ਨਹੀਂ ਹੈਗਾ ਗਾ। ਇਹ ਕਿਸੇ ਸ਼ਰਾਰਤੀ ਤੱਤ ਦਾ ਹੱਥ ਹੈ। ਤੇ ਜੋ ਇਹ ਸੰਸਥਾ ਇਹਨਾਂ ਦੀ, ਜੋ ਇਹ ਅੱਜ ਇਹ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈਗੇ ਹਾਂ। ਤੇ ਜੋ ਇਹ ਕੰਮ ਹੋਇਆ, ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਪੁਲਿਸ ਵਾਲੇ ਖੜੇ ਨੇ, ਪੁਲਿਸ ਵਾਲਿਆਂ ਨੂੰ ਇਹ ਗੁਜ਼ਾਰਿਸ਼ ਹੈਗੀ ਹੈ ਕਿ ਇਸ ਬੰਦੇ ਨੂੰ ਫੜ ਕੇ ਜੁੱਤੀਆਂ ਹਾਰ ਪਾ ਕੇ ਸ਼ਹਿਰ 'ਚ ਘੁਮਾਇਆ ਜਾਵੇ।
ਠੀਕ ਹੈ ਜੀ, thank you. ਬਾਊ ਜੀ, ਕੀ ਕਹਿਣਾ ਚਾਹੋਗੇ ਜੀ ਇਸ ਘਟਨਾ ਬਾਰੇ?
ਸਾਡੀ ਕਮੇਟੀ ਨੇ ਬਹੁਤ ਛੇ ਸੱਤ ਮਹੀਨੇ ਹੋ ਗਏ ਮਿਹਨਤ ਕਰਕੇ ਤੇ ਇਹ ਬੁੱਤ ਲਗਾਇਆ ਹੈ ਤੇ ਜੋ ਇਹ ਕਾਰਾ ਹੋਇਆ ਹੈ, ਬਹੁਤ ਨਿੰਦਣਯੋਗ ਹੈ। ਮੈਂ ਇੱਥੇ ਸੱਤ ਵਜੇ ਆ ਕੇ ਸੈਰ ਦੇ ਬਹਾਨੇ ਆਇਆ ਤੇ ਵੇਖਿਆ ਤੇ ਇਹ ਹੱਥ ਸਮੇਤ ਪਿਸਤੌਲ ਤਹਿਸ ਨਹਿਸ ਹੋਇਆ ਹੋਇਆ ਸੀ ਤੇ ਮੈਂ ਫਿਰ ਸਭ ਨੂੰ ਫੋਨ ਕੀਤੇ ਨੇ। ਸਾਡਾ ਸਮਾਜ, ਸਾਡਾ ਜੋ ਸ਼ਹਿਰ ਵਾਲਿਆਂ ਨੇ ਜੋ ਵੀ ਲੰਘਿਆ, ਉਹ ਬਹੁਤ ਨਿੰਦਾ ਕਰਦਾ ਹੈ ਔਰ ਮੈਂ ਇਹਦੀ ਪੁਰਜ਼ੋਰ ਬਹੁਤ ਨਿੰਦਾ ਕਰਨਾ ਤੇ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਅ, ਅਪੀਲ ਕਰਦੇ ਹਾਂ ਕਿ ਪੂਰਾ ਤਨ ਮਨ ਨਾਲ ਇਹਦਾ ਗਲਤ ਅਨਸਰਾਂ ਨੂੰ ਫੜਿਆ ਜਾਵੇ। ਇਹ ਸੋਚੀ ਸਮਝੀ ਸਾਜ਼ਿਸ਼ ਹੈ ਤੇ ਜੋ ਗਲਤ ਅਨਸਰਾਂ ਨੇ ਕੀਤੀ ਹੈ, ਬਹੁਤ ਮਾੜਾ ਕੀਤਾ ਹੈ।
ਠੀਕ ਹੈ।
ਮੈਂ ਬਹੁਤ ਇਹਦੀ ਨਿੰਦਾ ਕਰਦਾ।
ਦੇਖੋ ਜਤਿਨ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਜਿਹੜਾ ਕੰਮ ਜਿਨ੍ਹਾਂ ਨੇ ਵੀ ਕੀਤਾ, ਜਿੰਨੀਆਂ ਵੀ ਲਾਹਨਤਾਂ ਦਿੱਤੀਆਂ ਜਾਣ, ਜਿੰਨੀਆਂ ਵੀ ਇਹਨਾਂ ਦਾ ਇਸ ਕ੍ਰਿਤਿਆ ਦਾ ਨਿੰਦਾ ਕੀਤੀ ਜਾਏ, ਘੋਰ ਨਿੰਦਾ, ਓਨੀ ਥੋੜ੍ਹੀ ਹੈ, ਕਿਉਂਕਿ ਹਜੇ ਦੋ ਦਿਨ ਹੀ ਹੋਏ ਸੀ ਸਾਡੇ ਸਮਾਜ ਸੇਵੀ ਸੰਸਥਾਵਾਂ, ਕੰਬੋ ਬਰਾਦਰੀ ਤੇ ਹੋਰ ਸਾਰੇ ਜਥੇਬੰਦੀਆਂ ਨੇ ਮਿਲ ਕੇ ਬੜਾ ਹੀ ਸੋਹਣਾ ਇੱਕ ਸ਼ਹਿਰ ਦੇ ਲਈ ਇੱਕ ਚੌਂਕ ਜਿਹੜਾ ਸਥਾਪਿਤ ਕੀਤਾ, ਮਿਹਨਤ ਕੀਤੀ ਤੇ ਸਾਡੇ ਸ਼ਹੀਦਾਂ ਨੂੰ ਹੈ ਜਿਹੜਾ ਅਸੀਂ ਯਾਦ ਰੱਖ ਸਕੀਏ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਸੀ। ਪਰ ਇਹ ਜਿਹੜੇ ਅਸਮਾਜਿਕ ਤੱਤਵ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ, ਮੇਰੀ ਪੁਰਜੋਰ ਮੰਗ ਹੈ ਕਿ ਇਹਨਾਂ ਨੂੰ ਲੱਭ ਕੇ ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ, ਇੱਕ ਐਗਜ਼ਾਮਪਲ ਸੈੱਟ ਕਰ ਦੇਣਾ ਚਾਹੀਦਾ ਹੈ ਕਿ ਅੱਗੋਂ ਤੋਂ ਇਹੋ ਜਿਹਾ ਕੰਮ ਨਾ ਹੋਵੇ। ਤੇ ਫਿਰ ਇੱਕ ਵਾਰੀ ਵੀ ਜਿੰਨੀ ਨਿੰਦਿਆ ਕੀਤੀ ਜਾਵੇ, ਬਹੁਤ ਮਾੜਾ ਕੰਮ ਕੀਤਾ, ਉਹਦੇ ਲਈ ਰੋਸ਼ ਹੈ, ਸਾਰੇ ਭਾਈਚਾਰੇ ਵਿੱਚ ਰੋਸ਼ ਹੈ। ਤੇ ਸਪੈਸ਼ਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲਗਭਗ ਉਮੀਦ ਹੈ ਜਿੱਥੇ ਤੱਕ ਕਲੂ ਮਿਲ ਰਹੇ ਨੇ ਵੀ ਸ਼ਾਇਦ ਕੋਈ ਤਿੰਨ ਬੰਦੇ ਹੈਗੇ ਸੀ ਤੇ ਉਹਨਾਂ ਦਾ ਨੰਬਰ ਵੀ ਅਸੀਂ ਕੋਸ਼ਿਸ਼ ਕਰਕੇ ਟਰੇਸ ਤੇ ਸੀਸੀਟੀਵੀ ਫੁਟੇਜ ਹੈਗੇ ਨੇ ਜਿਹੜੇ, ਉਹਨਾਂ ਨੂੰ ਦੇਖ ਕੇ ਤੇ ਜਿੰਨੀ ਜਲਦੀ ਹੁੰਦਾ ਅਸੀਂ ਪਕੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਈਵਨ ਅਸੀਂ ਮੀਡੀਆ ਦੇ ਖਾਸ ਤੌਰ 'ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਤਨੀ ਕੜਾਕੇ ਦੀ ਸਰਦੀ, ਧੁੰਦ ਤੇ ਸ਼ੀਤ ਲਹਿਰ ਦੇ ਵਿੱਚ ਵੀ ਇਸ ਮਹਾਨ ਦੇਸ਼ ਭਗਤ ਸ਼ਹੀਦ ਊਧਮ ਸਿੰਘ, ਜਿਸ ਦਾ ਕਿ ਛੱਬੀ ਦਸੰਬਰ ਨੂੰ ਇਹ ਆਦਮ ਕੱਦ ਬੁੱਤ ਲਗਾਇਆ ਗਿਆ ਸੀ, ਉਸ ਦੀ ਦੇਖ ਰੇਖ ਵਿੱਚ ਅਤੇ ਉਸ ਦੀ ਸੰਭਾਲ ਵਾਸਤੇ ਇਹ ਇਤਨੇ ਸਾਰੇ ਪੰਜਾਬ ਪੁਲਿਸ ਦੇ ਈਵਨ ਐਸ ਐਚ ਓ ਜਿਹੜੇ ਹੈ ਸੁਨੀਲ ਕੁਮਾਰ ਜੀ, ਜਿਹਨੂੰ ਅਸੀਂ ਸ਼ਹਿਰ ਵਾਸੀ ਹਰ ਖੇਤਰ ਦੇ ਵਿੱਚ ਚਾਹੇ ਉਹ ਕੋਈ ਵੀ ਕੰਮ ਹੁੰਦਾ ਹੈ ਤਾਂ ਉਸ ਦੇ ਵਿੱਚ ਇਹ ਫਰੰਟ ਤੇ ਜਾ ਕੇ ਲੋਕਾਂ ਦੀ ਸਹਾਇਤਾ ਕਰਦੇ ਹਨ। ਅੱਜ ਵੀ ਇਸ ਮਹਾਨ ਦੇਸ਼ ਭਗਤ ਸ਼ਹੀਦ ਊਧਮ ਸਿੰਘ ਦਾ ਜੋ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਆਦਮ ਕੱਦ ਬੁੱਤ ਦਾ ਜਿਹੜਾ ਹੈ ਰਿਵਾਲਵਰ, ਜਿਹੜਾ ਮੇਨ ਉਹਦਾ ਹੱਥ ਜਿਹੜਾ ਹੈ, ਉਸ ਨੂੰ ਤਹਿਸ ਨਹਿਸ ਕਰਕੇ ਇਹਨਾਂ ਮਹਾਨ ਸ਼ਹੀਦਾਂ ਤੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਲੋਕਾਂ ਨੂੰ ਪਹੁੰਚਾਉਣ ਦਾ ਅਸੀਂ ਜੋ ਉਪਰਾਲਾ ਕੀਤਾ ਸੀ, ਸਾਡੀ ਕਮੇਟੀ ਨੇ, ਕੰਬੋਜ ਸਭਾ ਨੇ, ਉਹਦੇ ਸਾਡੇ ਮਿਲਖ ਰਾਜ ਜੀ ਚੌਧਰੀ, ਈਵਨ ਸਾਡੇ ਐਡਵੋਕੇਟ ਅਮਨਦੀਪ ਕੰਬੋਜ ਜੀ, ਸਾਰੇ ਮਹਾਰਥੀ, ਈਵਨ ਭਗਤ ਸਿੰਘ ਚੌਂਕ ਦੇ ਪ੍ਰਵੀਨ ਚਾਵਲਾ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਕੁਝ ਪ੍ਰਤੀਨਿਧੀ ਵੀ ਆਏ ਹਨ। ਇਹਨਾਂ ਦਾ ਸਾਰਿਆਂ ਦਾ ਇਕਜੁੱਟ ਹੋ ਕੇ ਅਗਰ ਇਹ ਆਪਾਂ ਇੱਕ ਕ੍ਰਾਂਤੀ ਸਮਾਜ ਦੇ ਵਿੱਚ ਰੈਵੋਲਿਊਸ਼ਨ ਲਿਆਉਣ ਦਾ ਜੋ ਖਾਸ ਤੌਰ ਤੇ ਸਾਨੂੰ ਸਭ ਤੋਂ ਜ਼ਿਆਦਾ ਸੂਚਨਾ ਪਹਿਲਾਂ ਹੈ ਸਾਡੇ ਚੰਗੇ ਸਮਾਚਾਰ ਦੇ ਪ੍ਰਭਾਰੀ ਜਤਿਨ ਧਵਨ ਨੇ ਤੇ ਉਹਨਾਂ ਦੇ ਹੋਰ ਆਲੇ ਦੁਆਲੇ ਜਿਹੜੇ ਟੀਮ ਦੇ ਮੈਂਬਰ ਹਨ ਉਹਨਾਂ ਵੱਲੋਂ ਦਿੱਤੀ ਗਈ, ਕਿਉਂਕਿ ਮੈਂ ਵੀ ਸਵੇਰੇ ਸਵੇਰੇ ਅਸੀਂ ਨਹਿਰੂ ਪਾਰਕ ਦੇ ਵਿੱਚ ਹਰ ਰੋਜ਼ ਮਾਰਨਿੰਗ ਵਾਕ ਐਕਸਰਸਾਈਜ਼ ਕਰਦੇ ਹਾਂ। ਅੱਜ ਵੀ ਮੈਂ ਉਸੇ ਲਹਿ ਦੇ ਵਿੱਚ ਉੱਥੋਂ ਤੁਰੰਤ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਇਤਨੇ ਸਾਰੇ, ਆਪਾਂ ਇਹ ਨਾ ਸੋਚੀਏ ਕਿ ਸਾਡਾ ਕੋਈ ਨਹੀਂ, ਸਾਡੇ ਵਾਸਤੇ ਇਹ ਜਿਤਨੇ ਲੋਕ ਆਪਾਂ ਖੜ੍ਹੇ ਹਾਂ ਹਰ ਵਿਅਕਤੀ ਦਾ ਅਹਿਮ ਰੋਲ ਹੈ। ਤੇ ਮੈਂ ਆਲੇ ਦੁਆਲੇ ਈਵਨ ਸਮਾਜ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ, ਈਵਨ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਸਾਰੇ ਕੋਈ ਵੀ ਕੰਮ ਅਗਰ ਇਕਜੁੱਟ ਹੋ ਕੇ ਕਰਦੇ ਹਾਂ ਤਾਂ ਉਹਦੇ ਵਿੱਚ ਕੋਈ ਦੇਰੀ ਨਹੀਂ ਲੱਗੇਗੀ, ਕਿਉਂਕਿ।
ਠੀਕ ਹੈ, ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਜੀ? ਮਤਲਬ ਅਸਮਾਜਿਕ ਤੱਤਾਂ ਵੱਲੋਂ ਇਹਨੂੰ ਵੀ ਨਹੀਂ ਛੱਡਿਆ ਗਿਆ, ਤੁਸੀਂ ਮੌਕੇ ਤੇ ਪਹੁੰਚੇ ਹੋ।
ਜੈਨ ਜੀ, ਮੈਨੂੰ ਸਵੇਰੇ ਇਨਫੋਰਮੇਸ਼ਨ ਆਈ ਜੀ ਵੀ ਇੱਦਾਂ ਕਰਕੇ ਅ, ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਨਾਲੋਂ ਜਿਹੜਾ ਉਹਨਾਂ ਦਾ ਰਿਵਾਲਵਰ ਹੈ, ਉਹ ਤੋੜ ਕੇ ਸ਼ਰਾਰਤੀ ਅਨਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮੀਡੀਏਟਲੀ ਮੌਕੇ 'ਤੇ ਪਹੁੰਚੇ ਹਾਂ। ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ। ਡੈਫੀਨੇਟਲੀ ਜੀ, ਛੱਡਿਆ ਨਹੀਂ ਜਾਊਗਾ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ, ਅਸੀਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ ਜੀ।